Fazilka ਦੇ ਸਰਹੱਦੀ ਪਿੰਡ ਵੱਲੇ ਸ਼ਾਹ ਹਿਤਾੜ 'ਚ ਰਹਿੰਦੇ ਗਰੀਬ ਪਰਿਵਾਰਾਂ ਨੇ ਉਹਨਾਂ ਨੂੰ ਪੱਕਾ ਮਕਾਨ ਬਣਵਾਉਣ ਲਈ ਜਲਦੀ ਤੋਂ ਜਲਦੀ ਆਰਥਿਕ ਮਦਦ ਦੇਣ ਦੀ ਗੁਹਾਰ ਲਗਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਲ ਦੋ ਹਜ਼ਾਰ ਅਠਾਰਾਂ 'ਚ ਹੋਏ ਸਰਵੇ ਤੋਂ ਬਾਅਦ ਜਾਰੀ ਸੂਚੀ ਵਿੱਚ ਉਹਨਾਂ ਦਾ ਨਾਮ ਵੀ ਸ਼ਾਮਲ ਸੀ। ਇਸ ਤੋਂ ਬਾਅਦ ਉਹਨਾਂ ਵੱਲੋਂ ਕਈ ਵਾਰ ਉਹਨਾਂ ਦੇ ਮਕਾਨ ਲਈ ਮਦਦ ਜਾਰੀ ਕਰਨ ਦੀ ਗੁਹਾਰ ਲਗਾਈ ਗਈ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਜਿਸ ਕਾਰਨ ਅੱਜ ਵੀ ਉਹ ਖਸਤਾ ਹਾਲ ਕੱਚੇ ਮਕਾਨਾਂ 'ਚ ਰਹਿਣ ਲਈ ਮਜਬੂਰ ਹੋ ਰਹੇ ਹਨ, ਜਿਨ੍ਹਾਂ ਵਿੱਚੋਂ ਕੁਝ ਮਕਾਨ ਤਾਂ ਡਿੱਗ ਗਏ ਹਨ ਅਤੇ ਬਾਕੀ ਵੀ ਡਿੱਗਣ ਦੇ ਕਿਨਾਰੇ ਖੜੇ ਹਨ। ਉਹਨਾਂ ਨੇ ਸਰਕਾਰ ਤੋਂ ਜਲਦੀ ਤੋਂ ਜਲਦੀ ਉਹਨਾਂ ਨੂੰ ਪੱਕਾ ਮਕਾਨ ਬਣਵਾਉਣ ਲਈ ਆਰਥਿਕ ਮਦਦ ਦੇਣ ਦੀ ਗੁਹਾਰ ਲਗਾਈ ਹੈ। ਜਦੋਂ ਇਸ ਬਾਰੇ Fazilka ਦੇ ਏਡੀਸੀ ਵਿਕਾਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਜਲਦੀ ਹੀ ਇਹਨਾਂ ਲਾਭਪਾਤਰੀਆਂ ਨੂੰ ਪੱਕਾ ਮਕਾਨ ਬਣਵਾਉਣ ਲਈ ਫੰਡ ਭੇਜ ਦਿੱਤੇ ਜਾਣਗੇ।
ਮਕਾਨ ਆਏ ਹੀ ਨਹੀਂ ਸਾਡੇ। ਵਾਧੂ ਇਹਨਾਂ ਫੋਟੋ ਫੋਟੋ ਲੋਕਾਂ ਕਰਕੇ ਲੈ ਕੇ ਚੱਕ ਕੇ, ਸਾਨੂੰ ਨਹੀਂ ਮਿਲਿਆ।
ਕਿਸ ਤਰ੍ਹਾਂ ਹਾਲਤ ਹੈਗੀ ਹੁਣ ਮਕਾਨ ਜਿਹੜੇ ਖੜੇ ਤੁਹਾਡੇ?
ਡਿੱਗਣ ਵਾਲੇ ਖੜੇ ਨੇ ਸਾਰੇ, ਹੇਠਾਂ ਆ ਗਈਆਂ, ਸਭ ਡਿੱਗ ਪਏ। ਅਸੀਂ ਠੱਗੀ ਠੁੱਗੀ ਮਾਰ ਕੇ ਆਪ ਦੀ ਇੱਕ ਕਮਰਾ ਬਣਾਇਆ ਹੈ, ਉਹਦੇ 'ਚ ਕਿਹੜਾ ਬੈਠੇ ਹਾਂ। ਕਦੇ ਵੀ ਡਿੱਗ ਸਕਦਾ। ਛੋਟੇ ਛੋਟੇ ਬੱਚੇ ਇਹਨਾਂ ਦੇ ਹੈਗੇ ਨੇ, ਕੁੜੀਆਂ ਤਿੰਨ ਹੈਗੀਆਂ ਨੇ, ਇੱਕ ਘਰ ਦੇ ਦੋ ਨੇ, ਇੱਕ ਘਰ ਦੇ ਤਿੰਨ ਨੇ, ਮੁੰਡਾ ਹੈ ਨਹੀਂ। ਸਰਪੰਚ ਕਦੋਂ ਹੀ ਬਣਦਾ ਆਂਦਾ ਮੈਨੂੰ ਵੋਟਾਂ ਪਾਓ, ਮੈਂ ਤਾਂ ਹੱਲ ਕਰਾਂਗਾ। ਕੋਈ ਨਹੀਂ, ਵੋਟਾਂ ਪਾ ਹੀ ਗਏ, ਕੋਈ ਨਹੀਂ ਹੱਲ ਕਰਦਾ। ਹਾਂ, ਨਵਾਂ ਬਣਾ ਹੈ, ਉਹੀ ਅੱਗੇ ਬਣਦਾ ਹੈ, ਵੀਹ ਸਾਲ ਹੋ ਗਏ ਉਹਨੂੰ ਬਣਦੇ ਨੂੰ। ਹੁਣ ਆਂਦਾ ਮੈਂ ਪਾਵਾਂਗਾ, ਚੱਲੋ ਨਾਲ, ਕੋਈ ਨਹੀਂ ਹੱਲ ਹੁੰਦਾ। ਅਸੀਂ ਤੇ ਇੱਕ ਮਕਾਨ ਆਦੇ ਪਾਉਣਾ ਚਾਹੁੰਦੇ, ਬੱਚੇ ਕਿਹੜੇ ਛੋਟੇ ਛੋਟੇ ਹੈਗੇ ਨੇ, ਹੇਠ ਕਦੇ ਵੀ ਆ ਸਕਦੇ ਨੇ। ਦਿਹਾੜੀ ਦਾ ਹੀ ਕਰਨੇ, ਹੋਰ ਕੀ ਕਰਨੇ? ਚਾਰ ਚਾਰ ਕਨਾਲੀ ਪੈਲੀ ਹੈ ਸਾਡੇ ਕੋਲ। ਅਸੀਂ ਤੇ ਇਹੋ ਮੰਗ ਹੀ ਕਰਨੇ ਵੀ ਆ ਸਾਡੇ ਮਕਾਨ ਬਣ ਜਾਣ, ਸਾਡੇ ਬੱਚੇ ਛੋਟੇ ਛੋਟੇ ਹੈਗੇ ਨੇ, ਹੇਠ ਹੀ ਆ ਸਕਦੇ ਨੇ। ਕਿ ਰਾਤ ਨੂੰ ਸੁੱਤਿਆਂ ਪਏ ਕੀ ਪਤਾ ਲੱਗਣਾ, ਹੇਠਾਂ ਹੀ ਆ ਜਾਵੇ ਤੇ ਬੱਚੇ ਤੇ ਹੇਠ ਹੀ ਆਣੇ ਨੇ।
ਆਵਾਸ ਯੋਜਨਾ ਦੇ ਤਹਿਤ ਸਤਾਈ ਸੌ ਮਕਾਨਾਂ ਦਾ ਜਿਹੜਾ ਪ੍ਰਵਾਨਗੀ ਹੋਈ ਸੀਗੀ। ਸਤਾਈ ਸੌ ਚੋਂ ਸਤਾਰਾਂ ਸੌ ਤਿਹੱਤਰ ਜਿਹੜੇ ਆ ਇਸ ਸਾਲ 'ਚ ਬਣਾਏ ਜਾਣੇ ਸੀਗੇ ਤੇ ਬਾਕੀ ਜਿਹੜੇ ਉਹ ਅਗਲੇ ਸਾਲ 'ਚ ਬਣਾਏ ਜਾਣਗੇ। ਜਿਹੜੇ ਸਤਾਰਾਂ ਸੌ ਤਿਹੱਤਰ ਸੀ, ਇਹਨਾਂ ਦੇ ਵਿੱਚੋਂ ਛੇ ਸੌ ਪੰਜਾਹ ਦੀ ਅਸੀਂ ਜਿਹੜੀ ਫਸਟ ਇੰਸਟਾਲਮੈਂਟ ਜਾਰੀ ਕਰ ਚੁੱਕੇ ਹਾਂ। ਫਸਟ ਇੰਸਟਾਲਮੈਂਟ ਜਾਰੀ ਹੋਣ ਤੋਂ ਬਾਅਦ 'ਚ ਜਦੋਂ ਉਹ ਨੀਹਾਂ ਪੱਟ ਲੈਂਦੇ ਨੇ ਤੇ ਜਿਹੜੀ ਹੈਗੀ ਆ ਉਹ ਛੱਤ ਤੱਕ ਪਹੁੰਚ ਜਾਂਦੀ ਹੈ, ਫਿਰ ਸੈਕਿੰਡ ਇੰਸਟਾਲਮੈਂਟ ਜਾਰੀ ਕੀਤੀ ਜਾਂਦੀ ਹੈ ਤੇ ਸਾਰਾ ਕੰਪਲੀਟ ਹੋਣ ਤੋਂ ਬਾਅਦ ਥਰਡ ਇੰਸਟਾਲਮੈਂਟ ਜਾਰੀ ਕੀਤੀ ਜਾਂਦੀ ਹੈ। ਫਸਟ ਇੰਸਟਾਲਮੈਂਟ ਜਾਰੀ ਛੇ ਸੌ ਪੰਜਾਹ ਦੀ ਹੋ ਗਈ ਹੈ, ਬਾਕੀ ਚਾਰ ਸੌ ਪੈਂਤੀ ਦੀ ਜਿਹੜੀ ਹੈ ਸੈਕਿੰਡ ਇੰਸਟਾਲਮੈਂਟ ਜਾਰੀ ਹੋ ਗਈ ਹੈ ਤੇ ਥਰਡ ਇੰਸਟਾਲਮੈਂਟ ਬਾਕੀ ਰਹਿੰਦੀ ਹੈ। ਇਸ ਤੋਂ ਇਲਾਵਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮਕਾਨ ਕੁਛ ਰਹਿੰਦੇ ਨੇ, ਉਹਦੇ ਵਿੱਚ ਜਾਂ ਤਾਂ ਉਹ ਉਹਨਾਂ ਨੇ ਸਟਾਰਟ ਨਹੀਂ ਕੀਤਾ ਅਜੇ ਤੱਕ, ਉਹਨਾਂ ਦੀ ਜੀਓ ਟੈਗਿੰਗ ਨਹੀਂ ਹੋਈ ਤਾਂ ਨਹੀਂ ਉਹਨਾਂ ਨੂੰ ਜਾਰੀ ਹੋਇਆ, ਜਾਂ ਫਿਰ ਹੋ ਸਕਦਾ ਉਹਨਾਂ ਦਾ ਜਿਹੜਾ ਹੈਗਾ ਆ ਅਗਲੇ ਸਾਲ ਉਹਨਾਂ ਦੀ ਜਿਹੜੀ ਆ ਉਹ ਆਈ ਹੋਵੇ ਪ੍ਰਵਾਨਗੀ ਅਗਲੇ ਸਾਲ ਕਰਨ ਦੀ। ਇਸ ਤੋਂ ਇਲਾਵਾ ਜਿਹੜਾ ਆ ਨਵੇਂ ਸਿਰੇ ਤੋਂ ਸਰਵੇ ਹੋ ਰਿਹਾ, ਨਵੇਂ ਸਿਰੇ ਤੋਂ ਸਰਵੇ ਹੋਣ ਵਾਸਤੇ ਅਸੀਂ ਚਾਰ ਸੌ ਪਿੰਡਾਂ ਦੇ ਸਰਵੇਅਰ ਨਿਯੁਕਤ ਕਰ ਦਿੱਤੇ ਗਏ ਨੇ, ਚੌਂਤੀ ਪਿੰਡਾਂ 'ਚ ਸਰਵੇਅਰ ਰਹਿੰਦੇ ਨੇ ਤੇ ਇਹ ਸਰਵੇਅਰ ਜਿਹੜੇ ਆ ਉਹ ਪਿੰਡ ਪਿੰਡ ਜਾ ਕੇ ਜਿਹੜਾ ਆ ਉਹ ਸਰਵੇ ਕਰਨਗੇ। ਔਰ ਉਸ ਤੋਂ ਬਾਅਦ ਵਿੱਚ ਜਿਹੜੇ ਆਇਡੈਂਟੀਫਾਈ ਹੁੰਦੇ ਨੇ ਮਕਾਨ, ਉਹਨਾਂ ਵਾਸਤੇ ਜਿਹੜੀ ਹੈ ਪੰਚਾਇਤ ਮਤਾ ਪਾ ਕੇ ਦੇਵੇਗੀ ਵੀ ਇਹਨਾਂ ਦੇ ਮਕਾਨ ਕੱਚੇ ਆ, ਇਹਨਾਂ ਨੂੰ ਜਿਹੜੀ ਆ ਪ੍ਰਵਾਨਗੀ, ਇਹਨਾਂ ਨੂੰ ਮਤਲਬ ਪ੍ਰਾਈਮ ਮਿਨਿਸਟਰ ਆਵਾਸ ਯੋਜਨਾ ਤਹਿਤ ਪ੍ਰਵਾਨਗੀ ਕੀਤੀ ਜਾਣੀ ਯੋਗ ਹੈ।
ਜਾਂ ਉਹਨਾਂ ਦੇ ਮਕਾਨ ਮ- ਕੱਚੇ ਹੋਣੇ ਚਾਹੀਦੇ, ਜਾਂ ਮਕਾਨ ਨਾ ਹੋਵੇ, ਜਾਂ ਉਹਨਾਂ ਦੇ ਕੋਲ ਮਕਾਨ ਬਣਾਉਣ ਵਾਸਤੇ ਜਗ੍ਹਾ ਨਹੀਂ ਹੈਗੀ, ਤਾਂ ਫਿਰ ਜਿਹੜੀ ਹੈ ਪੰਚਾਇਤ ਜਗ੍ਹਾ ਵੀ ਦੇ ਸਕਦੀ ਹੈ ਪੰਜ ਮਰਲੇ ਦਾ। ਤੋਂ ਪੰਜ ਮਰਲੇ ਜਗ੍ਹਾ ਦੇਣ ਤੋਂ ਉਪਰੰਤ ਜਿਹੜਾ ਹੈ ਉਹਨਾਂ ਦੇ ਮਕਾਨ ਬਣ ਗਏ, ਉਹਨਾਂ ਦੀ ਜਿਹੜੀ ਹੈ ਫਲੱਸ਼ ਵਗੈਰਾ, ਲੈਟਰਿਨ ਵਗੈਰਾ ਵੀ ਜਿਹੜੀ ਆ ਇਹਦੇ ਵਿੱਚ ਬਣਾਉਣ ਦਾ ਪ੍ਰੋਵੀਜ਼ਨ ਹੈ, ਉਹਦੇ ਵਾਸਤੇ ਵੀ ਜਿਹੜੀ ਗ੍ਰਾਂਟ ਦਿੱਤੀ ਜਾਏਗੀ।
ਇੱਕ ਬੱਲੇ ਸ਼ਾਹੀ ਥਾੜ ਦੇ ਕੁਝ ਪਰਿਵਾਰ ਹੈਗੇ ਨੇ, ਉਹ ਕੱਚੇ ਮਕਾਨਾਂ 'ਚ ਰਹਿ ਰਹੇ ਤੇ ਦੋ ਤਿੰਨ ਤੋਂ ਉਹਨਾਂ ਡਿੱਗ ਹੀ ਗਏ। ਇੱਕ ਪਰਿਵਾਰ ਦੀ ਗੱਲ ਕਰੀਏ।
ਉਹ ਅਸੀਂ ਅਸੀਂ ਦੇਖ ਲੈਂਦੇ, ਚੈੱਕ ਕਰ ਲੈਂਦੇ ਹਾਂ। ਜੇ ਤਾਂ ਉਹਨਾਂ ਦੇ ਇਸ ਵੇਲੇ ਇਸ ਸਾਲ ਦਾ ਹੀ ਹੈਗੀ, ਉਹਨੇ ਪ੍ਰਵਾਨਗੀ ਵਿੱਚ ਹੈਗਾ, ਤੇ ਉਹ ਹੁਣੇ ਹੀ ਅਸੀਂ ਉਹਨਾਂ ਦਾ ਕਰਵਾ ਦਿੰਦੇ ਹਾਂ। ਜੇ ਅਗਲੇ ਸਾਲ ਵਿੱਚ ਹੈਗਾ ਤੇ ਅਪ੍ਰੈਲ ਦੇ ਵਿੱਚ ਉਹਨਾਂ ਦਾ ਸ਼ੁਰੂ ਕਰਵਾ ਦਿਆਂਗੇ ਨਵੇਂ ਸਿਰੇ ਤੋਂ ਉਹਨਾਂ ਦੇ ਮਕਾਨ। ਅੱਠ ਬੰਦੇ ਆ, ਅਸੀਂ ਉਹ ਕਰ ਲਵਾਂਗੇ, ਬਣਾ ਕਰ ਦਿਆਂਗੇ, ਉਹਨਾਂ ਦੇ ਕਰਵਾ ਦਿੰਦੇ ਹਾਂ, ਉਹਨੂੰ ਪੇਮੈਂਟ ਭੇਜ ਦਿੰਦੇ ਹਾਂ।